ਮਾੜੀ ਘਟਨਾ ਹੈ ਜੀ। ਉਹ ਪਰਿਵਾਰ ਵਿਚਾਰਾ, ਮੁੰਡਾ ਅਰਸ਼ਦ ਅ, ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਹੈ ਅਤੇ ਸਕੂਲ ਦੀ ਗੱਡੀ ਚਲਾ ਕੇ ਆਪਣਾ ਗੁਜ਼ਾਰਾ ਕਰਦਾ। ਉਹਦੇ ਆਪਣੇ ਘਰ ਵਾਸਤੇ ਇੱਕ ਗੱਡੀ, ਜੈਨ ਗੱਡੀ ਰੱਖੀ ਹੋਈ ਸੀਗੀ ਅਤੇ ਬਾਹਰ ਦਰਵਾਜ਼ੇ ਤੋਂ ਬਾਹਰ ਵਿਹਲੀ ਜਗ੍ਹਾ ਦੇ ਵਿੱਚ ਉਹ ਸੈਪਰੇਟ ਜਗ੍ਹਾ 'ਤੇ ਉਹਨੂੰ ਗੱਡੀ ਨੂੰ ਖੜ੍ਹਾਉਂਦਾ ਸੀ। ਅਤੇ ਰਾਤ ਨੂੰ ਕਿਸੇ ਸ਼ਰਾਰਤੀ ਅਨਸਰ ਨੇ, ਕਿਉਂਕਿ ਅਸੀਂ ਬੜਾ ਨੇੜਿਓਂ ਦੇਖਿਆ ਕਿ ਜੇ ਕਈ ਵਾਰ ਸ਼ਾਰਟ ਸਰਕਟ ਦਾ ਹੋਵੇ ਜਾਂ ਕਿਸਮ ਦੀ ਅੱਗ ਲੱਗ ਜੇ ਤਾਂ ਉਹ ਕੋਈ ਹੋਰ ਕਿਸਮ ਹੁੰਦੀ ਹੈ, ਪਰੰਤੂ ਇਹ ਕਿਸੇ ਸ਼ਰਾਰਤੀ ਅਨਸਰ ਨੇ ਪਹਿਲਾਂ ਇੱਟਾਂ ਮਾਰ ਕੇ ਸੀਸੇ ਭੰਨੇ, ਉਸ ਤੋਂ ਬਾਅਦ ਉਹਨੂੰ ਅੱਗ ਲਾਈ ਗਈ, ਜਿਹੜੀ ਕਿ ਬਹੁਤ ਹੀ ਨਿੰਦਣਯੋਗ ਘਟਨਾ ਹੈ, ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਅਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਇਹਦੀ ਡੂੰਘਾਈ ਤੱਕ ਜਾਂਚ ਕਰਕੇ ਉਹ ਜੋ ਵੀ ਮਰਜ਼ੀ ਕਿਸੇ ਨੇ ਵੀ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਿ ਇਹ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ। ਦੇਖੋ, ਕੋਈ ਵੀ ਚੀਜ਼ ਹੈ, ਉਹ ਚੀਜ਼ ਦਾ ਜੇ ਕਿਸੇ ਨੂੰ ਕੋਈ ਕੋਈ ਲੈਣਾ ਦੇਣਾ ਵਾਲਾ ਵਾ, ਸਾਫ਼ ਸਾਹਮਣੇ ਆ ਕੇ ਗੱਲ ਕਰੇ। ਦੇਖੋ, ਰਾਤ ਤਕਰੀਬਨ ਸਾਢੇ ਨੌ ਦੇ ਤਕਰੀਬਨ ਪੈਟਰੋਲ ਪਾ ਕੇ ਜੈਨ ਗੱਡੀ ਨੂੰ ਅੱਗ ਲਾਈ ਗਈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।